ਕਰਾ ਦਿੰਦੇ ਆ ਮੋਰਚਾ ਬੰਦ। ਠੀਕ ਹੈ ਜੀ, ਤੁਹਾਡੇ ਅੱਗੇ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ। ਸੋ ਸਾਡਾ ਹੈਗਾ ਪਿੰਡ ਮੈਂ ਦਾ ਮਾਮਲਾ ਸੀ ਤੇ ਸਾਨੂੰ ਜ਼ਰੂਰੀ ਸੀ ਇਹ ਚਾਹੀਦਾ। ਚੜ੍ਹਦੀ ਕਲਾ, ਮੋਰਚਾ ਫਤਿਹ ਆ। ਚਲੋ ਹੁਣ ਉੱਪਰ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੈ ਪੰਜਾਬ ਦਾ ਭਰਾਵਾ, ਚੜ੍ਹਦੀ ਕਲਾ ਬਾਬਾ ਜੀ। ਆ ਕਰੋ ਸਾਈਡ ਤੇ ਪਰੇ ਸਿੰਘੋ।
ਇੱਕ ਮਿੰਟ ਸਾਹਿਬ, ਆ ਗਏ, ਆ ਗਏ, ਆ ਗਏ, ਆ ਗਏ।
ਖਾਲਸਾ ਵਾਹਿਗੁਰੂ। ਬਾਬਾ ਜੀ, ਕਰ ਦੋ ਤੇ ਫਤਿਹ ਮੋਰਚਾ।
ਹੁਣ ਹੋ ਜਾਓ ਵੀਰੇ, ਸਾਰੇ ਜਣੇ ਸਾਈਡ ਤੇ ਹੋ ਜਾਓ।
ਤੇ ਵੀਰ, ਇੱਧਰ ਆ ਜਾਓ ਸਾਈਡ ਤੇ, ਮੇਰੀ ਗੱਲ ਸੁਣ। ਆਇਆ ਇੱਧਰ ਆ, ਲਾਈਵ ਇੱਧਰ ਲਿਆ, ਇੱਥੇ ਲਿਆ ਲਾਈਵ, ਆ ਜਾ।
ਹਾਂਜੀ।
ਇੱਧਰ ਆ ਜਾਓ, ਇੱਧਰ ਲਿਆ, ਲਿਆ, ਇੱਧਰ ਆ ਜਾਓ ਮੇਰਾ ਭਰਾ, ਉਰੇ ਆ ਜਾਓ, ਲਾਈਵ ਲਿਆ, ਇੱਥੇ ਮੈਂ ਕਰਦਾ।
ਆ ਜਾਓ, ਆ ਜਾਓ, ਆ ਜਾਓ। ਆ ਜਾਓ, ਆ ਜਾਓ।
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਇਹ ਜੀ ਸਾਡੇ ਇੱਥੇ ਪਿੰਡ ਦਾ ਮਸਲਾ ਸੀਗਾ।
ਅੱਛਾ ਜੀ।
ਕਿਹੜੇ ਪਿੰਡ ਤੋਂ ਬਾਈ ਜੀ?
ਅਸੀਂ ਕੋਠੇ ਸ਼ੇਰ
ਕੋਠੇ ਸ਼ੇਰ ਜੰਗ ਤੋਂ।
ਅੱਛਾ ਜੀ।
ਕੀ ਮਸਲਾ ਸੀਗਾ ਜੀ?
ਇੱਕ ਜਣਾ ਬੋਲਿਓ ਫਿਰ।
ਮਹਾਰਾਜ, ਸਾਡੇ ਇੱਥੇ ਬੱਚੇ, ਧੀਆਂ ਭੈਣਾਂ ਲੰਘਦੀਆਂ ਵਾ ਰੋਜ਼।
ਅੱਛਾ ਜੀ।
ਤੇ ਸਾਡਾ ਗੇਟ ਆ ਕੋਠੇ ਸ਼ੇਰ ਜੰਗ ਪਿੰਡ ਦਾ।
ਤੁਹਾਡਾ ਨਾਮ ਤੁਹਾਡਾ ਕੀ ਹੈ?
ਸਤਨਾਮ ਸਿੰਘ ਖਾਲਸਾ ਮੇਰਾ ਨਾਮ ਜੀ।
ਠੀਕ ਹੈ ਜੀ।
ਤੇ ਇੱਥੇ ਗਲਤ ਪਹਿਰਾ ਚੱਲਦਾ ਸੀਗਾ ਤੇ ਸਾਡਾ ਕਈ ਦਿਨਾਂ ਤੋਂ ਮੋਰਚਾ ਲੱਗਿਆ ਹੋਇਆ ਸੀ ਇੱਥੇ। ਅਸੀਂ ਵਾਰਨਿੰਗ ਵੀ ਦਿੱਤੀ ਸੀ ਇੱਕ ਦੋ ਵਾਰੀ ਇਹਨਾਂ ਨੂੰ ਕਿ ਬੰਦ ਕਰ ਦਿਓ ਇਹ।
ਹਾਂਜੀ।
ਠੀਕ ਹੈ ਜੀ। ਤੇ ਅੱਜ ਸਾਡਾ ਮੋਰਚਾ ਫਤਿਹ ਹੋ ਗਿਆ ਵਾ।
ਠੀਕ ਆ।
ਅਸੀਂ ਮੋਰਚਾ ਬੰਦ ਕਰਾਤਾ ਵਾ।
ਠੀਕ ਆ।
ਅੱਗੇ ਤੋਂ ਕਹਿੰਦੇ ਇਹ ਗਲਤੀ ਹੋਊਗੀ ਤਾਂ ਫਿਰ ਅਸੀਂ ਕਿਹਾ ਵੀ ਅਸੀਂ ਤਾਂ ਇੱਥੇ ਅੱਗ ਲਾਣੀ ਆ। ਠੀਕ ਹੈ ਨਹੀਂ?
ਹਾਂ।
ਬਾਕੀ ਤੁਹਾਡੀ ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ।
ਕਿਹੜਾ ਹੋਟਲ ਸੀਗਾ ਬਾਈ ਜੀ ਇਹ, ਨਾਂ ਕੀ ਇਹਦਾ ਜੀ?
ਸਾਨੂੰ ਨਾਂ ਤਾਂ ਪਤਾ ਹੀ ਨਹੀਂ।
ਅੱਜ ਮੌਕੇ ਤੇ ਕੋਈ ਮੁੰਡੇ ਕੁੜੀਆਂ ਅੰਦਰ ਸੀਗੇ ਜਦੋਂ ਤੁਸੀਂ ਰੇਡ ਕਰਵਾਈ ਹੈ ਪੁਲਿਸ ਤੋਂ ਕਹਿ ਕੇ?
ਹਾਂਜੀ, ਹਾਂਜੀ।
ਕਿੰਨੇ ਜਣੇ ਸੀਗੇ?
ਤਕਰੀਬਨ ਹੋਣਗੇ ਘੱਟੋ ਘੱਟ, ਦੇਖੋ, ਦੇਖੋ ਹੁਣ ਆਪਣਾ ਸਾਰਿਆਂ ਦਾ ਸਤਿਕਾਰ ਕਰਦੇ ਆ ਜੀ।
ਪੰਜ ਛੇ ਜੋੜੇ।
ਨਹੀਂ, ਨਹੀਂ, ਆਪਾਂ ਕੋਈ ਉਹਨਾਂ ਦੀ ਫੋਟੋਆਂ ਥੋੜੀ ਲਾਈਆਂ, ਆਪਾਂ ਤਾਂ ਵੈਸੇ ਪੁੱਛਦੇ ਆਂ ਵੀ ਕਿੰਨੇ ਜਣੇ ਸੀ ਅੰਦਰ।
ਸੀਗੇ ਤਕਰੀਬਨ ਹੋਣਗੇ ਘੱਟੋ ਘੱਟ ਪੰਜ ਸੱਤ ਜਣੇ ਹੋਣਗੇ।
ਪੰਜ ਸੱਤ ਜਣੇ ਸੀਗੇ।
ਪੰਜ ਸੱਤ ਕੁੜੀਆਂ, ਪੰਜ ਸੱਤ ਮੁੰਡੇ। ਤੇ ਅੰਦਰ ਕਮਰੇ ਕਿੰਨੇ ਟੋਟਲ ਬਣੇ ਹੋਏ ਆ?
ਕਮਰੇ ਹੋਣਗੇ, ਅਣਗਿਣਤੀ ਆ, 50-60 ਤੋਂ ਉੱਤੇ ਹੀ ਹੋਣਗੇ।
ਹੋਣਗੇ, ਉੱਪਰ ਵੀ, ਥੱਲੇ ਵੀ, ਤਾਂ ਵੀ ਆ, ਥੱਲੇ ਵੀ।
ਇਹ ਹੋਟਲ ਰੈਂਟ ਤੇ ਕਮਰੇ ਦੇ ਦਿੰਦੇ ਆ ਜਿਹੜੇ ਉਹ। ਇਹਦਾ ਮਾਲਕ ਕੌਣ ਆ, ਪਤਾ ਕੁਛ?
ਸਾਨੂੰ ਕੁਛ ਨਹੀਂ ਪਤਾ ਜੀ।
ਮਾਲਕ ਦਾ ਹਜੇ ਕੋਈ।
ਅੰਦਰ ਕੌਣ ਮਿਲਿਆ ਤੁਹਾਨੂੰ ਜਦੋਂ ਤੁਸੀਂ ਕਿਹਾ ਸੀ, ਜਿਹਨੂੰ ਵਾਰਨਿੰਗ ਦਿੱਤੀ ਸੀ, ਉਹ ਕੌਣ ਬੰਦਾ ਸੀ?
ਇਹਨਾਂ ਨੂੰ ਅੰਦਰ ਵਾਰਨਿੰਗ ਦਿੱਤੀ ਸੀ।
ਜਿਨ੍ਹਾਂ ਨੂੰ ਕਿਹਾ ਸੀ ਵੀ ਇਹ ਬੰਦ ਕਰ ਦਿਓ।
ਉਹ ਭੱਜ ਗਏ।
ਪਹਿਲਾਂ ਮੈਨੇਜਰਾਂ ਨੂੰ ਕਿਹਾ ਸੀਗਾ।
ਅੱਛਾ।
ਉਹਦਾ ਮੈਨੇਜਰ ਸੀਗਾ।
ਹਾਂ।
ਠੀਕ ਆ, ਮੈਨੇਜਰ ਉਹ ਭੱਜ ਗਏ ਅੱਜ।
ਹਾਂ।
ਤੇ ਪਹਿਲੋਂ ਇਹਨਾਂ ਨੂੰ ਇੱਕ ਗੇੜਾ ਪਹਿਲੋਂ ਕਿਹਾ, ਸੰਡੇ ਵਾਲੇ ਦਿਨ ਕਹਿ ਕੇ ਗਏ ਆ। ਉਦੋਂ ਵੀ ਪਹਿਰਾ ਲਾਇਆ ਸੀਗਾ, ਉਹ ਕਹਿੰਦੇ ਬੰਦ ਕਰ ਦਾਂਗੇ। ਤੇ ਉਹ ਤੋਂ ਬਾਅਦ ਚ ਅੱਜ ਫੇਰ ਅਸੀਂ ਕਿਹਾ ਪਹਿਰਾ, ਅੱਜ ਯਾਨੀ ਕਿ ਫਤਿਹ ਹੋ ਗਿਆ ਮੋਰਚਾ ਇੱਥੋਂ। ਤੇ ਇਸ ਤੋਂ ਬਾਅਦ ਕਹਿੰਦੇ ਇੱਥੇ ਕੋਈ ਪਹਿਰਾ ਨਾ ਹੋਊਗਾ ਇਹ ਜਾ।
ਨਹੀਂ, ਤੁਸੀਂ ਜਿਹੜਾ ਕਹਿੰਦੇ ਮੋਰਚਾ ਫਤਿਹ ਹੋ ਗਿਆ, it means ਕੀ, ਇਹਦਾ ਕੀ ਮਤਲਬ ਫਤਿਹ ਹੋ ਗਿਆ? ਮਤਲਬ ਵੀ ਬੰਦ ਕਰਾਤਾ?
ਬੰਦ ਕਰਾਤਾ ਜੀ ਇੱਥੋਂ।
ਅੱਛਾ, ਉਹਨੂੰ ਫਤਿਹ ਹੋਇਆ ਕਹਿੰਦੇ ਆ ਤੁਸੀਂ।
ਹਾਂਜੀ, ਹਾਂਜੀ।
ਅੱਜ ਕਿੰਨੀ ਕਿੰਨੀ ਦੇਰ ਇੱਥੇ ਬਹਿਣਾ ਪਿਆ ਤੁਹਾਨੂੰ, ਵੇਟ ਕਰਨੀ ਪਈ?
ਸਾਨੂੰ ਤਾਂ ਕਈ ਦਿਨਾਂ ਤੋਂ ਹੀ ਮੋਰਚਾ ਚੱਲਦਾ ਜੀ।
ਕਈ ਦਿਨਾਂ ਤੋਂ ਤੁਹਾਡੀ ਅੱਖ ਰੱਖੀ ਹੋਈ ਸੀ ਇੱਥੇ।
ਸਾਡੇ ਕਈ ਦਿਨਾਂ ਤੋਂ ਮੋਰਚਾ ਅੱਖ 'ਚ ਰੜਕਦਾ ਜੀ ਇਹ।
ਠੀਕ ਆ।
ਬੀਬੀਆਂ ਕਹਿੰਦੀਆਂ ਨਹੀਂ ਦੀਆਂ ਵੀ ਇੱਥੇ ਛੋਟੇ ਛੋਟੇ ਜਵਾਕ ਇੱਥੇ ਵੀ ਆਈਲੈਟਸ ਬਣ ਗਿਆ।
ਹਾਂ।
ਇੱਥੇ ਕੁੜੀਆਂ ਮੁੰਡੇ ਜਾ ਰਹੇ ਅੰਦਰ।
ਓਕੇ।
ਹੁਣ ਛੋਟੇ ਜਵਾਕਾਂ ਨੂੰ ਕੀ ਪਤਾ ਮਾਰੇ।
ਹਾਂ, ਹਾਂ, ਹਾਂ।
ਬੱਚੇ ਵੀ ਸੀ ਛੋਟੇ?
ਨਹੀਂ, ਹਜੇ
ਛੋਟੀ ਉਮਰ ਦੇ ਬੱਚੇ ਵੀ ਸੀ ਅੰਦਰ ਜੀ ਕੋਈ?
ਨਹੀਂ, ਸਾਨੂੰ ਨਹੀਂ ਕੋਈ ਪਤਾ ਜੀ।
ਮਾਰੇ ਛੋਟੇ ਵੀ ਆ, ਵੱਡੇ ਹਾਂਜੀ, ਅਸੀਂ ਹੁਣ ਕਿਵੇਂ ਦੱਸ ਸਕੀਏ
ਭੱਜ ਗਏ ਜੀ। ਸਾਡਾ ਨਗਰ ਆ ਸਾਡਾ ਜੀ ਇੱਥੇ।
ਨਹੀਂ, ਜੇ ਇੱਕ ਮਿੰਟ, ਜੇ ਹੁਣ ਪੁਲਿਸ ਇਹਨਾਂ ਤੇ ਪਰਚਾ ਨਹੀਂ ਦਿੰਦੀ ਜਾਂ ਕੋਈ ਕਾਰਵਾਈ ਨਹੀਂ ਕੀਤੀ, ਫਿਰ ਤੁਹਾਡਾ ਕੀ ਐਕਸ਼ਨ ਹੋਊਗਾ ਜੀ?
ਐਕਸ਼ਨ ਅਸੀਂ ਜੇ ਇਹਨਾਂ ਨੇ ਬੰਦ ਨਾ ਕੀਤਾ, ਸਾਡਾ ਤੁਹਾਨੂੰ ਪਹਿਲਾਂ ਹੀ ਬਚਨ ਕਰਕੇ ਹਟੇ ਆ।
ਪੁਲਿਸ ਨੇ ਤੁਹਾਡੇ ਕਹੇ ਤੇ ਰੇਡ ਕਰਤੀ, ਬੰਦੇ ਅੰਦਰੋਂ ਫੜੇ ਗਏ, ਅੱਠ ਕੁੜੀਆਂ ਜਾਂ ਪੰਜ ਕੁੜੀਆਂ, ਜਿੰਨੇ ਵੀ ਤੁਸੀਂ ਕਹਿੰਦੇ ਹੋ।
ਹਾਂਜੀ।
ਜੇ ਪੁਲਿਸ ਇਹਨਾਂ ਤੇ ਪਰਚਾ ਨਹੀਂ ਦਿੰਦੀ, ਫੇਰ ਕੀ ਅਗਲਾ ਐਕਸ਼ਨ ਹੋਊਗਾ?
ਸਾਡਾ ਅਗਲਾ ਐਕਸ਼ਨ ਇਹੀ ਆ ਜੀ। ਉਹ ਕਹਿੰਦੇ ਵੀ ਤੁਸੀਂ ਇੱਕ ਵਾਰੀ ਇਹਨਾਂ ਤੇ ਰਿਪੋਰਟ ਦਿਓ ਜਾ ਕੇ।
ਕੌਣ ਕਹਿੰਦਾ?
ਜੋ ਵੀ ਹੈਗਾ ਜੀ, ਠੀਕ ਹੈ ਜੀ। ਅਸੀਂ ਕੇਰਾਂ
ਰਿਪੋਰਟ ਦੇਣੀ ਪਊ ਹਲੇ ਵੀ।
ਜੇ ਨਾ ਕਰਨਗੇ ਫਿਰ ਅਸੀਂ ਅਗਲਾ ਐਕਸ਼ਨ ਤਾਂ ਤੁਹਾਨੂੰ ਦੱਸ ਕੇ
ਮੌਕੇ ਤੇ ਜੋੜੇ ਬਰਾਮਦ ਹੋ ਗਏ ਜੀ, ਫੇਰ ਵੀ ਆਪਾਂ ਜੇ ਦਰਖਾਸਤ ਵਾਲੇ ਪਾਸੇ ਚੱਲੀਏ, ਗੱਲ ਬਣਦੀ ਨਹੀਂ ਹੈ ਜੀ ਖਾਲਸਾ ਜੀ ਉਹਦੀ।
ਹਾਂਜੀ।
ਜਿਹੜੀ ਮੌਕੇ ਤੇ ਕਾਰਵਾਈ ਹੋਣੀ ਬਣਦੀ ਸੀ ਅਸਲ ਦੇ ਵਿੱਚ ਜੀ ਉੱਥੇ।
ਉੱਥੇ ਹੁਣ
ਹਾਂ, ਬਿਲਕੁਲ ਕਾਰਵਾਈ ਹੋਣੀ ਬਣਦੀ ਸੀ।
ਅਸੀਂ ਦੇਖੋ ਜੀ, ਦੇਖੋ ਕਿਸੇ ਦਾ ਅਸੀਂ, ਦੇਖੋ ਮੇਰੀ ਗੱਲ, ਦੇਖੋ ਹਰ ਇੱਕ ਦੇ ਧੀਆਂ ਭੈਣਾਂ, ਅਸੀਂ ਕਿਸੇ ਨੂੰ ਮੂਹਰੇ ਲੈ ਕੇ ਨਹੀਂ ਆ ਸਕਦੇ, ਬੇਇੱਜ਼ਤੀ।
ਧੀਆਂ ਭੈਣਾਂ ਤੇ ਦਰਖਾਸਤ, ਅਸੀਂ ਇਹ ਨਹੀਂ ਕਹਿੰਦੇ ਧੀਆਂ ਭੈਣਾਂ ਤੇ ਪਰਚਾ ਦਰਜ ਹੋਵੇ, ਜਿਹੜਾ ਇਹਦਾ ਓਨਰ ਆ ਉਹ ਤੇ ਪਰਚਾ ਦਰਜ
ਅਸੀਂ ਉਹੀ ਮੁੱਦਾ ਤੁਹਾਨੂੰ ਦੱਸ ਤਾਂ ਰਹੇ ਆ, ਤੁਹਾਨੂੰ ਦੱਸ ਤਾਂ ਰਹੇ ਆ ਮਹਾਰਾਜ, ਦੱਸ ਤਾਂ ਰਹੇ ਆ।
ਇਹਨਾਂ ਨੇ ਮੁੰਡੇ ਕੁੜੀਆਂ ਭਜਾ ਤੇ ਕਿ ਪੁਲਿਸ ਨਾਲ ਲੈ ਗਈ? ਇੰਨਾ ਦੱਸ ਦਿਓ, ਮੁੰਡੇ ਕੁੜੀਆਂ ਲੈ ਗਈ ਪੁਲਿਸ?
ਕੋਈ ਅਸੀਂ ਕਿਸੇ ਦਾ ਮੈਟਰ ਦੇਖੋ, ਕਿਸੇ ਦੀ ਬਦਨਾਮੀ ਅਸੀਂ ਨਹੀਂ ਕਹਿੰਦੇ ਚਾਹੁੰਦੇ ਵੀ।
ਬਦਨਾਮੀ ਨਹੀਂ ਸਰ, ਪੁਲਿਸ ਮੁੰਡੇ ਕੁੜੀਆਂ ਆਪਦੇ ਨਾਲ ਲੈ ਗਈ ਅਰੈਸਟ ਕਰਕੇ?
ਸਾਡਾ ਮੇਨ ਮਕਸਦ ਇਹੀ ਆ, ਜੇ ਇਹਨਾਂ ਨੇ ਬੰਦ ਨਾ ਕੀਤਾ, ਫਿਰ ਅਸੀਂ ਦੂਜੇ ਰੋਡ ਬੰਦ ਕਰਾਵਾਂਗੇ।
ਨਹੀਂ, ਤੁਸੀਂ ਸਰ ਬੰਦ ਜੀ ਸਦਕੇ ਕਰਾਓ, ਪਰ ਜਿਹੜੇ ਮੁੰਡੇ ਕੁੜੀ ਅੰਦਰੋਂ ਫੜੇ ਪੁਲਿਸ ਨੇ ਭਜਾ ਤੇ ਜਾਂ ਨਾਲ ਲੈ ਗਈ?
ਨਹੀਂ, ਨਹੀਂ, ਨਹੀਂ।
ਭਜਾ ਤੇ?
ਉਹਦਾ ਪੁਲਿਸ ਦਾ ਕੋਈ ਇਹਦੇ ਵਿੱਚ ਰੀਜ਼ਨ ਨਹੀਂਗਾ। ਉਹ ਸਾਡੀ ਜਿਵੇਂ ਵੀ ਹੈਗੀ ਵੀ ਕੱਲ੍ਹ ਨੂੰ ਆਪਾਂ ਕਿਸੇ ਦੀ ਇੱਜ਼ਤ ਆ, ਆਪਾਂ ਬਾਹਰ।
ਜਿਹੜੀ ਹੁਣ ਅੰਦਰ ਪੁਲਿਸ ਆ, ਫਿਰ ਉਹ ਕਿਵੇਂ?
ਤੁਸੀਂ ਬੁਲਾਇਆ ਸੀ ਜਾਂ ਪੁਲਿਸ ਆਪਣੇ ਆਪ ਆਈ ਸੀ?
ਨੂੰ ਬੁਲਾਇਆ ਸੀ।
ਬੁਲਾਇਆ ਸੀ ਸਾਡਾ।
ਫੇਰ ਪੁਲਿਸ ਨੇ ਉਹ ਕਿਉਂ ਭਜਾ ਤੇ ਜੀ ਮੌਕੇ ਤੋਂ?
ਆਪ ਹੀ ਭੱਜ ਗਏ ਉਹ ਜਿਹੜੇ।
ਮੁੰਡੇ ਕੁੜੀਆਂ ਆਪੇ ਭੱਜ ਗਏ?
ਭੱਜ ਗਏ ਜਿਹੜੇ ਫਰਾਰ ਹੋ ਗਏ, ਕਈ ਫਰਾਰ ਹੋਏ, ਜਿੰਦਾ ਲਾਤਾ ਬਾਹਰੋਂ।
ਤੁਸੀਂ?
ਹਾਂਜੀ।
ਬਾਹਰੋਂ ਕੰਧਾਂ ਟੱਪ ਕੇ ਭੱਜ ਗਏ, ਮੈਨੇਜਰ ਵੀ ਭੱਜੇ ਇੱਥੋਂ ਹੀ ਕੰਧਾਂ
ਭੱਜ ਗਏ। ਸਾਡੀ ਇਹੀ ਬੇਨਤੀ ਹੈ ਜੀ, ਅੱਗੇ ਤੋਂ ਜੇ ਅਸੀਂ ਮੋਰਚਾ ਫੜ ਲਿਆ, ਅਸੀਂ ਵੱਢ ਦੇਣਾ ਇੱਕ ਅੱਧਾ ਹੀ।
ਬਸ ਠੀਕ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।